ਆਂਦਾ ਪਿੱਛੇ ਐ ਕਰੋ, ਪਿੱਛੇ ਹੋ ਜਾਓ ਜੀ, ਪਿੱਛੇ ਹੋ ਜਾਓ।
ਤੁਸੀਂ ਦੇਖ ਰਹੇ ਹੋ SAMANA HULCHAL NEWS। ਪਿਛਲੇ ਦਿਨੀ ਬਹੁਤ ਹੀ ਮੰਦਭਾਗੀ ਘਟਨਾ ਘਟੀ। ਸਮਾਣਾ ਵਾਸੀਆਂ ਨੇ ਜੋ ਉਹ ਕਾਲਾ ਦਿਨ ਦੇਖਿਆ ਤੇ ਹੱਸਦੇ ਵਸਦੇ ਪਰਿਵਾਰ ਉੱਜੜ ਗਏ, ਭੋਗ ਵੀ ਪਾਏ ਗਏ ਨੇ ਤੇ ਅੱਜ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਵੀ ਸਚਿਨ ਲੂੰਬਾ ਦੇ ਘਰੇ ਪਹੁੰਚੇ ਅਫਸੋਸ ਕਰਨ ਲਈ ਤੇ ਉਹਨਾਂ ਦੇ ਨਾਲ ਸਮਾਣਾ ਹਲਕੇ ਦੇ ਸਾਬਕਾ ਵਿਧਾਇਕ ਰਜਿੰਦਰ ਸਿੰਘ ਵੀ ਨਾਲ ਸਨ ਉਹਨਾਂ ਦੇ ਤੇ ਕਿਸਾਨ ਯੂਨੀਅਨ ਦੇ ਆਗੂ ਜਿਹੜੇ ਸੀਨੀਅਰ ਆਗੂ ਨੇ ਬੂਟਾ ਸਿੰਘ ਵੀ ਪਹੁੰਚੇ ਤੇ ਹੋਰ ਵੀ ਆਪਣਾ ਰਾਇਲ ਕੰਪਲੈਕਸ ਦੇ ਪ੍ਰਧਾਨ ਆਪਣੇ ਜੀ ਉਹਨਾਂ ਵੀ ਉਹ ਵੀ ਪਹੁੰਚੇ ਨੇ ਇੱਥੇ। ਤੇ ਕਿਤੇ ਨਾ ਕਿਤੇ ਹੁਣ ਗੱਲਾਂ ਉਹ ਹੋ ਰਹੀਆਂ ਨੇ ਜੋ ਹੁਣ ਚਾਹੀਦੀਆਂ ਸੀ। ਚਾਹੀਦੀਆਂ ਕਿ ਇਨਸਾਫ ਚਾਹੀਦਾ ਹੈ, ਇਨਸਾਫ ਇਹ ਹੈ ਤੇ ਗੱਲਾਂ ਕੁਝ ਕਿਸੇ ਕਿਸੇ ਤਰ੍ਹਾਂ ਦੀਆਂ ਹੋ ਰਹੀਆਂ ਨੇ ਕਿ ਵੀ ਇਹ ਖੂਨੀ ਟਿੱਪਰ ਤੇ ਕੋਈ ਲਗਾਮ ਨਹੀਂ ਲਗਾਈ ਗਈ ਤੇ ਕਿਹਾ ਤਾਂ ਇਹ ਗਿਆ ਸੀਗਾ ਕਿ ਵੀ ਉਹ ਦਿਨ ਵੇਲੇ ਨਹੀਂ ਚੱਲਣਗੇ, ਸ਼ਾਮ ਵੇਲੇ ਚੱਲਣਗੇ। ਕਿਤੇ ਨਾ ਕਿਤੇ ਉਹਨਾਂ ਗੱਲਾਂ ਤੋਂ ਪ੍ਰਸ਼ਾਸਨ ਨਹੀਂ ਜਵਾਬਦੇਹ ਹੋ ਰਿਹਾ ਤੇ ਅੱਜ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਵੀ SHO ਸਾਹਿਬ ਨਾਲ ਗੱਲ ਕੀਤੀ ਕਿ ਵੀ ਕਿਸ ਤਰ੍ਹਾਂ ਇਹ ਘਟਨਾ ਹੋਈ ਤਾਂ ਕਿਵੇਂ ਹੋਈ ਤੇ ਉਹਨਾਂ ਨੇ ਤਾਂ ਇਹੀ ਗੱਲ ਦਾ ਜਵਾਬ ਦਿੱਤਾ ਕਿ ਵੀ ਉਹ ਜਿਹੜੀ ਘਟਨਾ ਵਾਪਰੀ ਸੀਗੀ ਸਦਰ ਦੇ ਅੰਡਰ ਆਂਦਾ ਹੈ ਤੇ ਉਹਨਾਂ ਕੋਲ ਹੀ ਕੇਸ ਹੈ ਤੇ ਉਹ ਹੁਣ ਰਾਜਾ ਵੜਿੰਗ ਨੇ ਆਸ਼ਵਾਸਨ ਵੀ ਦਿੱਤਾ ਹੈ ਪਰਿਵਾਰ ਨੂੰ, ਰਾਜਾ ਸਚਿਨ ਲੂੰਬਾ ਦੇ ਪਰਿਵਾਰ ਨੂੰ ਆਸ਼ਵਾਸਨ ਦਿੱਤਾ ਹੈ ਕਿ ਭੋਗ ਤੋਂ ਬਾਅਦ ਉਹ ਇਸ ਕੇਸ ਦੀ ਪੈਰਵੀ ਆਪ ਕਰਨਗੇ ਤੇ ਆਪ ਹੀ ਆ ਕੇ ਉਹਨਾਂ ਨੂੰ ਮਿਲਣਗੇ। ਹੁਣ ਵੇਖਦੇ ਹਾਂ ਕਦੋਂ ਇਹ ਮਸਲਾ ਹੱਲ ਹੁੰਦਾ ਹੈ ਜਾਂ ਕਦੋਂ ਖੂਨੀ ਟਿੱਪਰ ਰੁਕਦੇ ਨੇ, ਇਹ ਤਾਂ ਸਮਾਂ ਹੀ ਦੱਸੇਗਾ। ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ।
ਆਂਦਾ ਪਿੱਛੇ ਐ ਕਰੋ, ਪਿੱਛੇ ਹੋ ਜਾਓ ਜੀ, ਪਿੱਛੇ ਹੋ ਜਾਓ।
ਅੱਗੇ ਆਓ ਸਰ ਜੀ, ਅੱਗੇ ਆਓ। ਤੁਸੀਂ ਮਾੜਾ ਮਾੜਾ ਹੋ ਜਾਓ। ਨਹੀਂ, ਤੁਸੀਂ ਪਿੱਛੇ ਨੂੰ ਹੋ ਜਾਓ, ਮਾੜਾ ਪਿੱਛੇ ਪਿੱਛੇ ਹੋ ਜਾਓ।
ਪਿੱਛੇ ਹੋ।
ਮਾੜਾ ਪਿੱਛੇ।
ਸਰ, 19 ਤਰੀਕ ਨੂੰ 11 ਸਾਲ ਬਰਥਡੇ।
ਸਿੰਗਲ ਚਾਈਲਡ ਸੀ ਸਰ, ਇੰਨੀ ਇੰਟੈਲੀਜੈਂਟ, ਇੰਨਾ ਮੋਰ ਇੰਟੈਲੀਜੈਂਟ, ਏਜ ਤੋਂ ਉੱਪਰ ਸੀਗੀ, ਮਤਲਬ ਐਕਸਟਰਾ ਹਰ ਫੀਲਡ ਵਿੱਚ, ਹਰ ਫੀਲਡ।
ਕਾਰਨ ਸਾਹਿਬ, ਜਿਹੜਾ ਟਿੱਪਰ ਸੀ ਉਹ ਟਿੱਪਰ ਗਲਤ ਸੀ।
ਬਿਲਕੁਲ ਗਲਤ ਸੀ ਜੀ। ਟਿੱਪਰ ਨੇ ਹੀ ਕੀਤਾ ਜੀ, ਇੰਨੇ ਚਿਰਾਗ ਖਤਮ ਕਰਤੇ ਜੀ ਉਸ ਟਿੱਪਰ ਨੇ।
ਸਰ, ਇਹ ਦੇਖੋ, ਉਸ ਟਿੱਪਰ ਨੂੰ ਬਚਾਉਣ ਵਾਸਤੇ ਕਿੰਨੀ ਕੁ ਤਾਕਤ ਲੱਗੀ ਹੋਈ ਹੈ।
ਸਰ, ਹਜੇ ਤੱਕ 3 ਦਿਨ ਹੋ ਗਏ ਸਰ ਇੰਸੀਡੈਂਟ ਹੋਏ ਨੂੰ।
ਇੰਨੀ ਕਿੰਨੀ ਕੁ ਤਾਕਤ ਸੀ ਉਸ ਟਿੱਪਰ ਦੇ ਵਿੱਚ ਤਾਕਤਾਂ ਲੱਗੀਆਂ ਹੋਈਆਂ।
ਹਜੇ ਤੱਕ ਕੌਣ ਓਨਰ ਹੈ ਸਰ, ਹਜੇ ਤੱਕ ਬਾਹਰ ਨਹੀਂ ਆਇਆ।
ਮਾਲਕ ਦਾ ਨਹੀਂ ਪਤਾ ਲੱਗਿਆ ਸਮਾਣੇ ਨੂੰ ਵੀ ਮਾਲਕ
ਤੁਸੀਂ ਇਹ ਕਰੋ।
ਸਰ, ਨਾ ਮਾਲਕ ਪਤਾ ਲੱਗਿਆ, ਕੱਲ ਡਰਾਈਵਰ ਇਹਨਾਂ ਨੇ ਅਰੈਸਟ ਕੀਤਾ। ਆਮ 100% ਸ਼ੋਰ ਕਿ ਉਹ ਡਰਾਈਵਰ ਉਹ ਨਹੀਂ ਹੈ, ਉਹ ਡਰਾਈਵਰ ਉਹ ਨਹੀਂ ਹੈ।
ਸਰ, ਇੱਕ 19 ਸਾਲ ਦਾ ਬੱਚਾ ਟਿੱਪਰ ਕਿਵੇਂ ਚਲਾਊਗਾ? How is possible sir?
ਲਰਨਿੰਗ ਲਾਇਸੈਂਸ ਹੈ ਸਰ ਉਹਨਾਂ ਕੋਲ।
ਵੀਡੀਓ ਪਤਾ ਨਹੀਂ ਦੇਖੀ ਹੈ ਨਹੀਂ ਦੇਖੀ।
ਉਹਨੂੰ ਫੜ ਲਿਆ ਜੀ।
19 ਸਾਲ, 19 ਸਾਲ ਵਾਲਾ ਤਾਂ ਹੈਵੀ ਵਹੀਕਲ ਚਲਾ ਨਹੀਂ ਸਕਦਾ।
ਸਰ, ਲਰਨਿੰਗ ਲਾਇਸੈਂਸ ਹੈ ਜੀ ਉਹਦੇ ਕੋਲ।
ਇਹ ਬੰਦੇ ਨੂੰ ਕੱਲ ਖੜਾ ਕੀਤਾ ਕਿ ਇਹ ਡਰਾਈਵਰ, ਔਰ ਇਹ ਇੰਨਾ ਕੌਨਫੀਡੈਂਟਲੀ ਬੋਲ ਰਿਹਾ, 10 ਬੰਦਿਆਂ ਨੂੰ ਮਾਰਨ ਵਾਲਾ ਬੰਦਾ, ਤੁਸੀਂ ਦੱਸ ਦਿਓ ਕਿਵੇਂ ਕੌਨਫੀਡੈਂਸ ਕਿਵੇਂ
ਖੜਾ ਕੀਤਾ ਹੋਣਾ।
ਸਰ, 4 ਦਿਨ 4 ਦਿਨ ਪਹਿਲਾਂ ਇਹ ਇਨਸੀਡੈਂਟ ਤੋਂ 4 ਦਿਨ ਪਹਿਲਾਂ ਇਹਨੇ ਉੱਥੇ ਵੀ ਗੱਡੀ 'ਚ ਮਾਰਿਆ ਪਟਿਆਲੇ ਟਿੱਪਰ, ਇਹੀ ਟਿੱਪਰ।
statement?
ਚਲੋ ਤੁਸੀਂ ਪਾ ਲਓ, ਫਿਰ ਮੈਂ ਆਉਂਗਾ।
ਸਰ, ਮੇਰੀ ਹੰਬਲ ਰਿਕੁਐਸਟ ਹੈ, ਮੈਨੂੰ ਇਨਸਾਫ ਚਾਹੀਦਾ ਜੀ। ਮੈਨੂੰ ਹੋਰ ਕੁਝ ਨਹੀਂ, ਮੈਨੂੰ ਟਿੱਪਰ ਦਾ ਅਸਲੀ ਮਾਲਕ, ਅਸਲੀ ਡਰਾਈਵਰ, ਸਿਰਫ ਆਦੂ।
ਜੇ ਸਾਡਾ ਬੱਚਾ ਗਿਆ ਤੇ ਸਾਡਾ
ਉਹ ਯਾਰ, ਰੌਲਾ ਹੀ ਇਹ ਹੈ, ਜਦੋਂ ਸਿਵਲੀਅਨ ਜਿਹੜੇ ਹੈ ਇਹ ਲੜਾਈ ਲੜਨ ਤੋਂ ਭੱਜ ਜਾਂਦੇ ਆ।
ਅਸੀਂ ਨਹੀਂ, ਮੈਂ ਨਹੀਂ, ਮੈਂ ਖੜੂੰਗਾ।
ਰੌਲਾ ਅਖੀਰ ਤੱਕ ਇਹੀ ਪੈਂਦਾ, ਉਸ ਤੋਂ ਬਾਅਦ ਫਿਰ ਸਾਡੇ ਵਰਗਾ ਵੀ ਪਿੱਛੇ ਹੋ ਜਾਂਦਾ ਹੈ। ਅਲਟੀਮੇਟਲੀ ਜੇ ਸਿਵਲੀਅਨ ਨਾਲ ਖੜੇ ਹੈ, ਮੈਂ ਆਉਂਗਾ।
ਪ੍ਰਵੀਨ। ਪ੍ਰਵੀਨ, ਉਹ ਵੀਡੀਓ ਦਿਖਾਈ।
ਸਾਰਾ ਨਾਲ ਹੀ ਜੀ।
ਸਾਰੇ ਖੜੇ।
ਸਰ, ਇੱਕ ਵੀਡੀਓ ਹੋਰ ਦੇਖੋ ਜੀ। ਪਰਸੋਂ ਟਿੱਪਰ ਫੜਿਆ ਜੀ ਕੱਲ।
ਕਿਸੇ ਨਾਲ ਸਾਨੂੰ ਤਾਂ ਬਸ
ਸਰ, ਕੱਲ੍ਹ ਚਾਰ ਟਿੱਪਰ ਫੜੇ ਆ ਜੀ।
ਮਾੜਾ ਵੀਡੀਓ ਦੇਖੋ ਵੀਡੀਓ ਦੇਖੋ ਜੀ, ਨੰਬਰ ਪਲੇਟ ਤੇ।
ਨਾਲ ਹੀ ਛੱਡਤੇ ਜੀ। ਹਾਂਜੀ ਸਰ।
ਆ ਸੁਣਿਓ ਸਰ, ਸਾਰਾ ਵੀਡੀਓ ਦੇਖੋ।
ਦੇਖੋ ਸਰ, ਤੁਸੀਂ ਆਹ ਰੋਡ ਤੋਂ ਆਏ ਹੋ।
ਆ ਵੀਡੀਓ ਦੇਖੋ ਜੀ।
ਇਹ ਜੰਗਲ ਰਾਜ ਹੈ ਸਰ।
ਆਹ ਗੁਰਵੀਰ
ਸੁਣਿਓ ਸਰ, ਸੁਣਿਓ।
ਸੀਗਾ ਪਿੱਛੇ ਖੜੇ ਆ। ਗੁਰਵੀਰ ਹੀ ਸੀਗਾ ਉਹ।
ਹਾਂਜੀ।
ਬੁਲਾਓ।
ਅੱਛਾ, ਸੁਣਿਓ ਮਾੜਾ ਜਿਹਾ।
ਸਾਨੂੰ ਪਹਿਲੀ ਵਾਰ ਹੋਇਆ ਜੀ, ਕਿਸੇ ਨੇ ਕਿਹਾ ਹੋਵੇ ਕਿਸੇ ਦੁਕਾਨਦਾਰ ਨੂੰ, ਰੇਹੜੀ ਵਾਲੇ ਨੂੰ ਵੀ ਕੱਲ ਨੂੰ ਬੰਦ ਹੈ, ਬਿਨਾਂ ਕਹੇ ਬੱਚਾ ਬੱਚਾ ਬੰਦ ਜੀ। ਸਮਾਣਾ ਕਿਸੇ ਨੇ ਰੋਕੀ ਵੀ ਨਹੀਂ।
ਇਸ ਤੋਂ ਵੱਡੀ ਟ੍ਰੈਜਡੀ
ਇੱਧਰ ਪਾਣੀ
ਨਾਰਮਲ ਦੇ ਵਿੱਚ। ਹਰਦੀ ਜੀ।
ਸਰ, ਆਹ ਮੇਰੀ 4 ਦਿਨ
ਮੇਰੇ ਬੱਚੇ ਨੂੰ ਮੈਨੂੰ ਦੇਖਣਾ ਵੀ ਨਸੀਬ ਨਹੀਂ ਹੋਇਆ ਐਂਡ ਦੇ ਵਿੱਚ। ਮੁੰਡੇ ਤੋਂ ਜਾਣੀ ਮੇਰੇ ਅਗਲਾ।
ਹਫਤਾ ਪਹਿਲਾਂ ਮਨਾਲੀ ਜਾ ਕੇ ਆਏ।
ਸਰ, ਵਰੁਣ ਸ਼ਰਮਾ ਜੀ ਨਾਲ ਵੀ, ਆਪਣਾ ਜਿਹੜਾ ਐਸਐਸਪੀ ਸਾਹਿਬ ਨਾਲ ਵੀ ਗੱਲ ਕੀਤੀ ਹੈ ਇਸ ਮੈਟਰ ਦੇ ਉੱਤੇ, ਆਪਾਂ ਕਿੱਥੇ ਤੱਕ ਸੱਚਾਈ ਦੇ ਉੱਤੇ ਕਿੱਥੇ ਖੜੇ ਹਾਂ ਆਪਾਂ। ਇਸੀ ਰੋਡ ਦੇ ਉੱਤੇ ਸਰੇਆਮ ਸੀਸੀਟੀਵੀ ਕੈਮਰੇ ਚੱਲ ਰਹੇ ਨੇ ਸਰ। ਇੱਕ ਕੈਮਰੇ ਦੀ ਵੀਡੀਓ
ਤੁਹਾਡੇ ਥਾਣੇ ਅੰਡਰ ਹੋਇਆ ਹੈ?
ਨਹੀਂ, ਸਦਰ ਤੋਂ ਹੋਇਆ ਜੀ।
ਤੁਸੀਂ ਟਿੱਪਰ ਫੜੇ ਸੀ, ਕਹਿੰਦੇ ਛੱਡ ਕੇ ਬਰਾੜ ਸਾਹਿਬ।
ਜਿਹੜੇ ਬਗੈਰ ਨੰਬਰ
ਜਿਹੜੇ ਟਿੱਪਰ ਅਸੀਂ ਉਹਦੇ ਚੈੱਕ ਕੀਤੇ ਆ ਸਰ, ਉਹ ਜਿਹੜੇ ਉਹ ਮੌਕੇ ਤੇ ਰੂਟੀਨ ਜਿਹੜੀ ਚੈਕਿੰਗ ਹੋਈ ਆ, ਉਹ ਹੋਈ ਆ, ਕੋਈ ਫੜ ਕੇ ਨਹੀਂ ਕੋਈ ਸਕਿਆ।
ਨਹੀਂ, ਇਹ ਥਾਣਾ ਤੁਹਾਡਾ ਨਹੀਂ ਹੈ?
ਨਹੀਂ ਸਰ, ਥਾਣਾ ਸਿਟੀ ਮੇਰਾ ਸਰ, ਉਹ ਜਿਹੜਾ ਵਕੂਆ ਹੋਇਆ ਉਹ ਸਰ।
ਜਿਹੜਾ ਬਿਨਾਂ ਨੰਬਰ ਤੋਂ ਟਿੱਪਰ ਫੜਿਆ ਸੀ ਜਿਹਦੇ ਨਾਲ ਐਕਸੀਡੈਂਟ ਹੋਇਆ?
ਸਰ ਕੋਈ
ਸਰ, ਕੱਲ ਦੀ ਵੀਡੀਓ ਹੈ।
ਕੱਲ ਦੀ ਵੀਡੀਓ ਇੱਕ।
ਰੂਟੀਨ ਜਦੋਂ ਬਾਅਦ ਚੈਕਿੰਗ ਹੋਈ ਹੈ ਨਾ ਸਰ, ਉਹ ਸਾਰੇ ਜਿਹੜੇ ਰੂਟੀਨ ਚੈੱਕ ਹੋਈ ਆ, ਉਹਨਾਂ ਦੇ ਸਾਰੇ ਪੇਪਰ ਚੈੱਕ ਕਰਕੇ ਸਾਰੇ ਭੇਜੇ ਆ ਸਰ।
ਉਹ ਫਿਰ ਛੱਡਿਆ ਕਿਉਂ ਆਪਾਂ?
ਨੰਬਰ ਹੈ ਨਹੀਂ ਜੀ ਉਹਦੇ, ਉਹਨੂੰ ਕਿਹੜੇ ਉਹਦਾ ਕਾਹਦਾ ਚੈੱਕ ਕਰ ਲਿਆ ਜੀ?
ਕੁਲਦੀਪ ਜੀ, ਗੱਲ ਇਹ ਹੈ, ਇਹ ਟਿੱਪਰ ਚੱਲ ਨਹੀਂ ਸਕਦੇ, ਤੁਹਾਨੂੰ ਵੀ ਪਤਾ ਹੈ। ਆ ਭੋਗ ਪੈ ਜਾਂਦੇ ਹੋ, ਇਹ ਆਪਦੇ ਜਿਹੜੇ ਅਹਿਲਕਾਰ ਹੈਗੇ ਆ, ਉਹਨਾਂ ਨੂੰ ਕਹੋ ਇਹ ਬੰਦ ਕਰ ਦਿਓ, ਨਹੀਂ ਸਾਰਾ ਸਮਾਣਾ ਆਉਣ ਵਾਲੇ ਦਿਨਾਂ 'ਚ ਟਿੱਪਰਾਂ ਵਾਲਿਆਂ ਨੂੰ ਕੁੱਟਾਂਗੇ ਵੀ ਤੇ ਬੰਦ ਵੀ ਕਰਾਂਗੇ। ਤੇ ਇਹ ਨਾ ਨਾ ਮੈਨੂੰ ਪਤਾ ਹੈ ਸਰਕਾਰ ਕਰਾ ਰਹੀ ਹੈ, ਔਰ ਤੁਸੀਂ ਇਹ 100 200 ਟਿੱਪਰ ਥੋੜੀ ਚੱਲਣਾ ਚਾਹੀਦਾ ਇੱਥੋਂ। ਜਮਾ ਹੱਦ ਮਚਾਈ ਦੀ ਹੈ। 19 ਸਾਲ ਦਾ ਬੱਚਾ ਹੁਣ ਫੜ ਕੇ ਅੰਦਰ ਤੁਸੀਂ ਉਹ ਫੜ ਲਿਆ ਇਹਨਾਂ।
ਸਰ, ਉਹ ਬਿਲਕੁਲ ਗਲਤ ਹੈ ਜੀ।
ਉਹ ਝੂਠ ਬਣਾਇਆ ਹੋਣਾ ਹੈ। ਤੁਸੀਂ ਸਾਰੇ ਸਮਾਣੇ ਵਾਲੇ ਤਿਆਰੀ ਕਰੋ, ਆ ਭੋਗ ਸਾਰੇ ਬੱਚਿਆਂ ਦੇ ਪੈ ਜਾਣ, ਮੈਂ ਆਉਣਾ।
ਉਹ ਹੈ ਹੀ ਨਹੀਂ ਡਰਾਈਵਰ। ਸਰ, ਉਹ ਜੇ ਮੇਰਾ ਬੱਚੇ ਦੇ ਕਾਤਲ ਨਾ ਫੜੇ ਗਏ,
ਨਾਲੇ ਤੁਸੀਂ
ਸਰ, ਜੇ ਮੇਰੇ ਬੱਚੇ ਦੇ ਕਾਤਲ ਨਾ ਫੜੇ ਗਏ, ਮੈਂ ਇੱਥੇ ਖੁਦਕੁਸ਼ੀ ਕਰੂੰਗਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਮੈਂ ਬੇਨਤੀ ਕਰਦਾ, ਜੇ ਨਾ ਫੜੇ ਗਏ ਤਾਂ ਮੈਂ ਵੀ ਜਾਊਂਗਾ, ਤੁਹਾਡੇ ਸਾਰਿਆਂ ਦਾ ਨਾਮ ਲਾ ਕੇ ਜਾਊਂਗਾ ਮੈਨੂੰ।
ਡੇਲੀ 1000 ਲੱਗਦਾ
ਸਾਡਾ ਤਾਂ ਘਰ ਖਤਮ ਹੋਇਆ।
ਮੇਰੇ ਇੰਨੀ ਫੁੱਲਾਂ ਵਰਗੀ ਬੱਚੀ ਮੇਰੀ।
ਜੋੜੇ ਮਾਜਰੇ ਦੇ ਆਪਣੇ ਜੀ 100 ਟਿੱਪਰ।
ਸਾਡਾ ਤਾਂ ਬੱਚਾ ਗਿਆ।
ਸਿੰਘ ਜੋੜੇ ਮਾਜਰੇ ਦੇ ਆਪਣੇ ਇਹਦੇ ਭਰਾ ਦੇ ਇਕੱਲੇ 100।
ਕੋਈ ਨਹੀਂ, ਉਹ ਸਾਰੇ ਟਿੱਪਰ ਬੰਦ ਕਰਾਉਂਗਾ। ਆ ਤੁਸੀਂ ਭੋਗ ਭਾਗ ਉਸ ਤੋਂ ਬਾਅਦ ਮੈਂ ਆਉਣਾ 5-4 ਦਿਨ।
ਹਾਂਜੀ, ਹਾਂ, ਸਾਨੂੰ ਟਾਈਮ ਦਿਓ ਤੁਸੀਂ। ਤੁਸੀਂ ਟਾਈਮ ਦਿਓ, ਅਸੀਂ ਸਾਰਾ ਸਮਾਨ ਇਕੱਠਾ ਹੋਊ।
ਔਰ ਜਿੱਥੇ ਜਿੱਥੇ ਟਿੱਪਰ ਚੱਲਦੇ ਆ, ਜਿੱਥੇ ਜਿੱਥੇ ਜਿੰਨਾ ਥਾਵਾਂ ਤੇ ਚੱਲਦੇ, ਉਹ ਸਾਰੇ ਟਰੱਕ ਫੜ ਕੇ ਆਪਾਂ ਆਪ ਅੰਦਰ ਕਰਾਂਗੇ। ਇਹ ਪੁਲਿਸ ਨੇ ਨਹੀਂ ਫੜਨੇ, ਜੇ ਤੁਸੀਂ ਆਖੋਗੇ ਪੁਲਿਸ ਫੜੂਗੀ।
ਸਰ, ਮੇਰੀ ਬੇਨਤੀ ਹੈ ਜੀ, ਇਨਸਾਨ
ਨਾ ਪੁਲਿਸ ਨੇ ਫੜਨੇ ਅੱਜ ਤੇ ਨਾ ਪੁਲਿਸ ਨੇ ਫੜਨੇ। ਮਿੱਤਰ, ਆਪ ਇਹਨਾਂ ਦੀਆਂ ਰਜਿਸਟ੍ਰੇਸ਼ਨ ਚੈੱਕ ਕਰਕੇ ਆਪ ਬੰਦ ਕਰੂੰਗਾ ਸਾਰੇ ਟਿੱਪਰਾਂ ਨੂੰ।
ਸਰ, ਮੇਰੀ ਬੇਨਤੀ ਹੈ ਜੀ ਇੱਕ ਇਨਸਾਨ
ਨਾਲੇ ਤੁਹਾਨੂੰ ਪਤਾ ਲੱਗ ਜੂ ਮਾਲਕ ਕੌਣ ਹੈ, 5 ਮਿੰਟਾਂ 'ਚ ਦੱਸ ਦੇਣਗੇ ਮਾਲਕ ਕੌਣ ਹੈ, ਕਿਹਦੇ ਟਿੱਪਰ ਹੈ, ਕਿਹਦੀ ਸ਼ਹਿ ਤੇ ਚੱਲਦੇ ਹੈ, ਕਿੰਨਾ ਪੁਲਿਸ ਨੂੰ ਜਾਂਦਾ, ਕਿੰਨਾ ਦੂਜੇ ਨੂੰ ਜਾਂਦਾ, ਉਹ ਸਭ ਪਤਾ ਲੱਗ ਜੂ 3 ਮਿੰਟਾਂ 'ਚ।
ਪ੍ਰਸ਼ਾਸਨ ਨੂੰ ਜੀ ਇਨਸਾਨ ਦੀ ਜ਼ਿੰਦਗੀ ਨਾਲ ਕੋਈ ਮਤਲਬ ਨਹੀਂ ਹੁੰਦਾ।
ਨਹੀਂ,
ਆਹ ਦੇਖੋ ਸਰ, ਮੈਂ ਤੁਹਾਨੂੰ ਦੱਸਦਾ, ਇਹ ਸਾਡੇ ਨਾਲ ਜੀ ਆ ਅੰਬੇਦਕਰ ਚੌਂਕ ਦੇ ਵਿੱਚ ਆ ਦੇਖੋ, ਫੋਟੋ ਦਿਖਾਉਣ ਲੱਗਿਆ ਮੈਂ, ਦੋ ਦੋ ਟਰੱਕ ਏਦਾਂ ਖੜ ਜਾਂਦੇ ਨੇ। ਅਸੀਂ ਇਹਨਾਂ ਨੂੰ ਮੈਂ ਐਸਐਚਓ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਕੀ ਕਾਰਵਾਈ ਹੋਈ। ਅਸੀਂ ਮਾਰਕੀਟ ਵਾਲੇ ਮਾਰਕੀਟ ਵਾਲੇ ਅਸੀਂ ਦੇ ਕੇ ਆਏ ਜੀ ਦਰਖਾਸਤਾਂ।
ਤੁਸੀਂ ਆਪਦੇ ਆਪ ਨੂੰ ਹੀ ਪੁੱਛੋ। ਇਹੋ ਜਿਹੇ ਲੋਕਾਂ ਨੂੰ ਜਿਨ੍ਹਾਂ ਨੂੰ ਸਾਰੀ ਜਨਤਾ ਨੇ।
ਦਰਖਾਸਤਾਂ ਦੇ ਕੇ ਆਏ ਜੀ ਅਸੀਂ, ਕੋਈ ਕਾਰਵਾਈ ਨਹੀਂ ਹੁੰਦੀ ਜੀ। ਕਹਿੰਦੇ ਅਸੀਂ ਕਿਹਦੇ ਕਿਹਦੇ ਕੱਟੀ ਜਾਵਾਂਗੇ ਚਲਾਨ। ਉਹ ਸੁਰਿੰਦਰ ਕੋਲੇ ਇੱਕ ਉਹ ਹੈ ਜੀ ਸਰ, ਕਿ ਕੋਈ ਕਾਰਵਾਈ ਹੋਈ ਆ? ਅੰਦਰੋਂ ਬੱਚੇ ਨਿਕਲਦੇ ਨੇ ਆਈਲੈਟਸ ਕਰਕੇ, ਕੁੜੀਆਂ ਛੋਟੀ ਛੋਟੀਆਂ, ਇੱਥੇ ਨੇ ਪਤਾ ਨਹੀਂ ਲੱਗਦਾ ਜਦੋਂ ਆ ਖੜੇ ਹੁੰਦੇ ਟਰਾਲੇ, ਦੇਖੋ ਦੋ ਦੋ ਟਰਾਲੇ ਖੜੇ ਨੇ, ਕੋਈ ਕਾਰਵਾਈ ਹੋਈ ਸਰ?
ਸਾਰੇ ਤੇਰੇ ਨਾਲ।
ਹੈ ਜੀ, ਮਹੀਨਾ ਹੋ ਗਿਆ ਸਰ। ਇਹ ਵੀ ਇਨਸਾਨ ਨੇ ਸਰ, ਬੱਚੇ ਛੋਟੇ ਹੋ ਗਏ, ਐਕਸੀਡੈਂਟ ਹੋ ਗਿਆ ਫਿਰ ਤੁਸੀਂ
ਸਾਰੇ ਨਾਲ ਹੈ ਤੁਹਾਡੇ।
ਉਸ ਤੋਂ ਬਾਅਦ ਆਉਣਾ ਹੈ, ਚਿੰਤਾ ਨਾ
ਕਿ ਹੁਣ ਬੱਚਿਆਂ ਨੂੰ ਤਾਂ ਲਿਆ ਨਹੀਂ ਸਕਦੇ ਵਾਪਸ।
17 ਤਰੀਕ ਦਾ ਭੋਗ ਹੈ ਜੀ ਸਾਡਾ।
ਇਹ ਲੜਾਈ ਲੜਾਂਗੇ, ਪੱਕਾ ਲੜਾਂਗੇ।
ਪਰ ਜੋ ਦਿਲ ਦੇ ਵਿੱਚ ਇਹ ਆ, ਉਹ ਤਾਂ ਦਿਲ ਸਾਡਾ ਅਸੀਂ ਪੂਰਾ ਕਰ ਸਕਦੇ ਹਾਂ।
ਹਾਂ।
ਬੱਚਾ ਤਾਂ ਮੁੜ ਕੇ ਨਹੀਂ ਆਉਂਦਾ, ਸਾਨੂੰ ਵੀ ਪਤਾ ਬੱਚਾ ਨਹੀਂ।
ਬਿਲਕੁਲ, ਤੇਰੀ ਲੜਾਈ ਲੜਾਂਗੇ, ਬਿਲਕੁਲ ਦੋਸ਼ੀਆਂ ਨੂੰ ਸਜ਼ਾ ਦਿਵਾਵਾਂਗੇ।
ਮੈਨੂੰ ਕਹਿ ਦਿੰਦੀ ਆ ਕਿ ਪਾਪਾ ਇਹਨੇ ਮੈਨੂੰ ਮਾਰਿਆ, ਮੈਂ ਸਾਲੇ ਨੂੰ ਗੋਲੀ ਮਾਰ ਦੇ, ਮੈਨੂੰ ਦੱਸ ਨਹੀਂ ਸਕੀ ਮੈਨੂੰ ਕਿੰਨੇ ਮਾਰਿਆ, ਦੱਸ ਨਹੀਂ ਸਕੀ।
ਮੌਕੇ ਦੀ ਪੂਰੀ ਹੋ ਗਈ।
ਹਾਂਜੀ, ਉਹਨਾਂ ਦਾ ਜਿਹੜਾ ਗੱਡੀ ਦੇ ਮਤਲਬ ਜਾਂਦੀ ਦੇ ਦਰਸ਼ਨ ਵੀ ਨਹੀਂ ਕਰ ਸਕਿਆ ਜੀ, ਜਾਂਦੀ ਦਾ ਮੂੰਹ ਵੀ ਨਹੀਂ ਦੇਖ ਸਕਿਆ।
ਲੋ, ਤੁਹਾਡੇ ਨਾਲ ਆਪਣਾ ਵਾਅਦਾ ਹੈ, ਤਕੜੇ ਰਹੋ, ਮੈਂ ਆਉਂਗਾ, ਆਪਾਂ ਇਹ ਸਾਰਾ ਟਿੱਪਰ ਮਾਫੀਆ ਬੰਦ ਕਰਾ ਦਾਂਗੇ।
ਬੱਚੇ ਨੂੰ ਖੋਣਾ ਕੋਈ ਉਹ ਨਹੀਂ ਹੈ, ਅਸੀਂ ਬਹੁਤ
ਹਾਂ ਜੀ, ਸਭ ਦੇ ਅੱਜ ਜਾ ਕੇ ਆਏ ਹਾਂ, ਜਾਨ ਨਿਕਲਦੀ ਹੈ, ਤੁਹਾਡੇ ਪੁੱਤ ਦੀ ਬਾਂਹ ਟੁੱਟ ਜੇ, ਤੁਹਾਡੀ ਚੀਕਾਂ ਨਿਕਲ ਜਾਂਦੀਆਂ, ਤੁਹਾਡੀ ਧੀ ਦੀਆਂ
ਝਰੀਟ ਵੱਜੇ ਮਾੜੀ ਜੀ ਤਾਂ ਰੋਣਾ ਆ ਜਾਂਦਾ ਵੀ ਇਹ ਕੀ ਬਣ ਗਿਆ।
ਐਮਐਲਏ ਸਾਹਿਬ, 17 ਨੂੰ ਪ੍ਰੋਗਰਾਮ ਤੁਹਾਡਾ?
ਹਾਂਜੀ, 17 ਤਰੀਕ ਨੂੰ।
ਹਾਂਜੀ, ਤੁਸੀਂ ਅਨਾਉਂਸ ਕਰੋ।
ਠੀਕ ਹੈ, ਸਟਰੋਂਗ ਤਾਂ ਰਹਿਣਾ ਹੀ ਪੈਣਾ।
ਜਿਹਨੇ ਇੱਕ ਨੇ ਬਹੁਤ ਘਰ ਚੱਲਦੀ ਕਰਤੇ ਨੇ, ਅੰਨੇ ਵਾਹ ਚਲਾਉਂਦੇ ਆ, ਜਿਹਨੂੰ ਪਤਾ ਹੀ ਨਹੀਂ ਕਿ ਬ੍ਰੇਕ, ਉਹੋ ਜਿਹਾ ਡਰਾਈਵਰ ਬਿਠਾਏ ਹੋਏ ਨੇ ਜਾਣ ਕੇ।
ਮੁੜ ਜੇ ਪੈਸੇ ਵੱਧ ਮਿਲਦੇ ਨੇ, ਉਹਦੇ ਕਰਕੇ ਭਜਾਈ ਜਾਂਦੇ ਨੇ, ਭਜਾਈ ਜਾਂਦੇ ਨੇ। ਆਪਾਂ ਸੜਕਾਂ ਤੇ ਰੋਜ਼ ਸਾਰੇ ਆਨੇ ਜਾਂਦੇ ਆ, ਸਾਰੇ ਵੇਖਦੇ ਆ ਵੀ ਕਿਵੇਂ ਕਿਵੇਂ ਭਜਾਉਂਦੇ ਨੇ
ਦੇਖੀ ਹੈ ਉਹ ਦੇ ਨਹੀਂ ਸਕਦਾ ਜਿਹਨੇ 10 ਬੰਦੇ ਮਾਰੇ, ਉਹਨੂੰ ਬੋਲ ਹੀ ਨਹੀਂ ਸਕਦਾ।
ਉਹ ਹੈ ਕੀ, ਉਹ ਮੈਂ ਸੁਣੀ ਆ ਉਹ ਜਿਹੜੀ
ਬੰਦੇ ਦੇ ਪੈਰ ਕੰਬਦੇ ਨੇ ਬੋਲਣ ਲੱਗਿਆ।
ਇੱਕ ਛੋਟਾ ਜਿਹਾ ਕ੍ਰਾਈਮ ਹੋ ਜੇ, ਉਹਦੇ ਤੇ ਪੈਰ ਕੰਬਦੇ ਨੇ, ਉਹ ਤਾਂ ਬੜੀ ਬਲੰਟਲੀ
ਅੰਦਰ ਹੀ ਨਹੀਂ ਖੜਦਾ ਬੰਦੇ ਦਾ, ਗੱਲ ਦੇ ਹੀ ਨਹੀਂ ਸਕਦਾ, ਬਿਆਨ ਨਹੀਂ ਦੇ ਸਕਦਾ।
ਐਂ ਦੇ ਰਿਹਾ, ਬੋਲ ਰਿਹਾ ਉਹ ਵੀ ਜਿਵੇਂ ਪਿਓ ਵਾਲੇ ਮੈਂ ਉੱਥੇ ਬੈਠਾ ਹੁੰਨਾ ਮੈਂ।
ਤੁਹਾਡੇ ਨਾਲ ਧੱਕਾ ਜਿਹੜਾ ਤੁਹਾਡੇ ਨਾਲ ਵੀ ਹੋਇਆ, ਸਾਡੇ ਸਾਰਿਆਂ ਦੇ ਨਾਲ ਹੋਇਆ।
ਸਾਰਿਆਂ ਦੇ ਬੱਚੇ ਸੀ ਜੀ।
ਆਉਣ ਵਾਲੇ ਜਿਹੜੇ ਮਤਲਬ ਦਿਨ ਨੇ, ਉਹਦੇ 'ਚ ਸਾਰੇ ਸਾਥ ਦਿਓ, ਆਪਾਂ ਰਲ ਮਿਲ ਕੇ ਉਹ ਬੰਦਿਆਂ ਨੂੰ ਸਜ਼ਾ ਦਵਾ ਸਕੀਏ ਵੀ ਜਿਹੜੇ ਬੰਦੇ ਦੋਸ਼ੀ ਨੇ।
ਸਹੀ ਗੱਲ ਹੈ।
ਇਹ ਜ਼ਰੂਰੀ ਵੀ ਹੈਗਾ ਸਾਰੇ ਪਰਿਵਾਰਾਂ ਲਈ, ਸਾਰੇ ਪਰਿਵਾਰਾਂ ਲਈ, ਕਿਉਂਕਿ ਬੱਚੇ ਸਭ ਦੇ ਪਟਿਆਲੇ, ਕੋਈ ਕਿੱਥੇ, ਚੰਡੀਗੜ੍ਹ ਪੜ੍ਹਨ ਜਾਂਦੇ ਨੇ।
ਪੂਰੀ ਜੋ ਨਹੀਂ ਨਾਲ ਦੇ ਨੰਬਰ ਲੈ ਲੈ, ਜਦੋਂ ਆਵਾਜ਼ ਮਾਰੋਗੇ ਉਦੋਂ ਹੀ ਖੜੇ ਆਪਾਂ।
ਇਹ ਸਾਰੇ
ਸਮਾਣਾ ਤੇ ਨਹੀਂ ਖੁਰਦ ਬੁਰਦ ਹੋ ਚੱਲਿਆ ਵੀਰੇ।
ਤੁਹਾਡੇ ਸਾਹਮਣੇ ਆਪਾਂ ਉਦੋਂ ਧਰਨਾ ਲਾਇਆ, ਆਪਾਂ ਮੰਗਾਂ ਵੀ ਆਹੀ ਰੱਖੀਆਂ ਵੀ ਹਾਂ ਵੀ ਜੋ ਜਾਇਜ਼ ਸੀਗੀਆਂ ਵੀ ਸਮਾਣਾ ਪਟਿਆਲਾ ਰੋਡ ਜਿਹੜੀ ਹੈ ਫੋਰ ਲਾਈਨ ਹੋਣੀ ਚਾਹੀਦੀ ਹੈ,
ਜਿੱਥੇ ਲੋੜ
ਹੋਣੀ ਚਾਹੀਦੀ ਹੈ,
ਆਹ ਟਿੱਪਰ ਬੰਦ ਹੋਣੇ ਚਾਹੀਦੇ ਨੇ, ਸਕੂਲ ਟਾਈਮ ਦੇ ਵਿੱਚ ਤਾਂ ਬਿਲਕੁਲ ਵੀ ਨਹੀਂ ਚੱਲਣੇ ਚਾਹੀਦੇ।
ਘੱਟੋ ਘੱਟ ਕੁਛ ਤਾਂ ਅਵੋਇਡ ਹੁੰਦਾ ਜੀ ਐਕਸੀਡੈਂਟ।
ਯਾਰ ਆਪਣਾ ਬਿਜ਼ਨਸ ਚਲਾਣ, ਸਾਨੂੰ ਕਿਸੇ ਨਾਲ ਕੋਈ ਕਿਸੇ ਦੇ ਬਿਜ਼ਨਸ ਨਾਲ ਨਹੀਂ ਹੈਗਾ।
ਇੱਕ ਦਿਨ ਨਹੀਂ
ਸਾਨੂੰ ਇਹ ਹੈ ਉਹਨੂੰ ਢੰਗ ਨਾਲ, ਧਿਆਨ ਆਰਾਮ ਨਾਲ, ਕੋਈ ਪ੍ਰੋਪਰ ਡਰਾਈਵਰ ਅੱਛਾ ਹੈ ਉਹਨੂੰ ਰੱਖੋ, ਉਹ ਸਹੀ ਢੰਗ ਨਾਲ ਚਲਾਏ ਤਾਂ ਜੋ ਆਉਣ ਵਾਲੇ ਦਿਨਾਂ 'ਚ ਬਾਕੀ ਬੱਚੇ ਤੇ ਬਚ ਜਾਣ ਜਾਂ ਬਾਕੀ ਜਿਹੜੇ ਪਰਿਵਾਰ ਨੇ ਉਹ ਬਚ ਜਾਣ, ਇਕੱਲੇ ਬੱਚੇ ਨਹੀਂ।
ਇੱਕ ਵਾਰੀ ਆਪਾਂ ਦੇਖਦੇ ਹਾਂ ਜੀ, ਅੱਗੋਂ ਵਾਸਤੇ ਤਾਂ ਘੱਟੋ ਘੱਟ ਸੁਧਾਰ ਆਪਾਂ ਕਰ ਸਕਦੇ ਹਾਂ।
ਜੀ, ਇਹ ਵੀ ਵੇਖਣਾ ਚਾਹੀਦਾ ਮਿੱਟੀ ਦੀ ਮਿਹਨਤ ਕੌਣ ਕਰਾ ਰਿਹਾ। ਮਿਹਨਤ ਵੀ ਬਹੁਤ ਵੱਡੇ ਨੰਬਰ ਤੋਂ ਨੰਬਰ ਤੇ ਹੋ ਰਹੀ ਹੈ।
ਕੋਈ ਕਨਫਿਊਜ਼ਨ ਪੈਦਾ ਕੀਤੀ ਗਈ, ਯਾਨੀ ਕਿ ਡਰਾਈਵਰ ਸਹੀ ਸੀ।
ਜਿਹੜਾ ਲਿਜਾਂਦਾ ਉਹੀ ਨਾਲ ਬੱਚੇ ਜਾਂਦੇ ਹੀ ਨਹੀਂ ਸੀ ਕਿਸੇ ਹੋਰ ਨਾਲ।
ਅਸੀਂ ਮੰਨਦੇ ਨਹੀਂ ਸੀ। ਬੰਦਾ ਵਧੀਆ ਸੀ,
ਇਹ ਤਾਂ ਆਪਣੀ ਕਿਸਮਤ ਦਾ
ਉਹ ਵੀ ਤਾਂ ਨਾਲ ਚਲਾ ਗਿਆ ਵਿਚਾਰਾ।
ਉਹ ਛੋਟੇ ਛੋਟੇ ਬੱਚੇ ਛੱਡ ਕੇ ਚਲਾ ਗਿਆ।
ਕਿ ਅਸੀਂ ਇਹੀ
ਤਿੰਨ ਬੱਚੇ ਨੇ ਉਹਦੇ ਛੋਟੇ ਛੋਟੇ, ਡਰਾਈਵਰ ਦੇ ਗਰੀਬ ਹੈ।
ਉਹ ਵੀ ਤਾਂ
ਸੋਨੀ ਦਾ
ਰੋਜ਼ ਦਾ ਹੀ ਕੰਮ।
ਬੱਚਿਆਂ ਦਾ ਪਿਆਰ।
ਆਪਾਂ ਜੋ ਮਰਜ਼ੀ ਹੁਣ ਕਹੀ ਚੱਲੀਏ।
ਇਹ ਤਾਂ ਉਹਨੂੰ ਦੋਸ਼ ਦੇ ਕੇ ਤਾਂ ਜੀ ਪੱਖਾ ਝਾੜਨ ਵਾਲੀ ਗੱਲ ਆ।
ਪਰ ਵੀਰੇ, ਸਵਰਗ ਨਰਕ ਇੱਥੇ ਹੀ ਹੈ, ਉਹ ਪਰਮਾਤਮਾ ਵੇਖ ਰਿਹਾ ਹੈ। ਕੋਈ ਗੱਲ ਨਹੀਂ, ਚੰਦ ਪੈਸਿਆਂ ਪਿੱਛੇ ਜਿਹੜਾ ਕੋਈ ਵੀ ਐਵੇਂ ਦੀ ਰਾਜਨੀਤੀ ਕਰੇਗਾ, ਇੱਥੇ ਹੀ ਹੈ ਸਵਰਗ ਨਰਕ।
ਸਾਡਾ ਬੱਚਾ ਸਾਰਾ ਕੁਝ ਮੁੜ ਕੇ ਆਉਂਦਾ ਜੀ, ਚਲੋ ਘੱਟੋ ਘੱਟ ਅਸੀਂ ਉਹਦਾ ਉਹ ਤਾਂ ਸੋਚ
ਬਸ।
ਮੈਂ ਵੀ ਇੱਥੇ ਰਹਿ ਵੀ ਇੱਥੇ ਹੀ।
ਬਿਲਕੁਲ, ਕੱਲਾ ਪੈਸਾ ਨਹੀਂ ਜਾਣਾ ਨਾਲ।
ਭੁੱਲੇ ਭੁੱਲੇ ਬੜ ਰੱਬ ਨੂੰ ਜੀ, ਰੱਬ ਨੂੰ ਭੁੱਲੇ ਬੜਾ।
ਸਰਕਾਰਾਂ ਬਣਾਉਂਦੇ ਆ, ਸਰਕਾਰਾਂ ਆਪ।
ਬੱਚਿਆਂ ਦੀ ਜਾਨ ਕੱਢ ਲਈ।
ਛੋਟੇ ਛੋਟੇ ਬੱਚੇ ਸੀ 4 ਸਾਲ ਤੋਂ ਲੈ ਕੇ 11 ਸਾਲ ਤੱਕ।
ਇਹਨਾਂ ਲੋਕਾਂ ਨੂੰ ਬਿਲਕੁਲ ਵੀ ਉਹ ਨਹੀਂ ਹੈ ਵੀ।
ਘਰ ਹੀ ਖਤਮ ਹੋ ਗਿਆ ਬੱਚੇ।
ਦੋ ਦੋ ਕਿੰਨੇ ਘਰ, ਕਿਸੇ ਦੇ ਦੋ ਬੱਚੇ ਨੇ, ਕਿਸੇ ਦਾ ਇੱਕ ਬੱਚਾ।
ਪ੍ਰਤਾਪ ਕਲੋਨੀ ਚ।